ਖਾਲਸਾ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਸਾਡੇ ਸਿੱਖ ਸਮਾਜ ਵੱਲੋਂ ਹਰ ਇੱਕ ਥਾਵਾਂ ਦੇ ਉੱਪਰ ਠੰਡੇ ਮਿੱਠੇ ਪਾਣੀ ਦੀ ਸ਼ਰਬਤ ਦੀ ਛਬੀਲ ਲਗਾਈ ਜਾਂਦੀ ਹੈ, ਪਰ ਪਚਾਨਵੇਂ ਪਰਸੈਂਟ ਸਿੱਖਾਂ ਨੂੰ ਇਹ ਨਹੀਂ ਪਤਾ ਠੰਡੇ ਮਿੱਠੇ ਪਾਣੀ ਦੀ ਛਬੀਲ ਕਿਉਂ ਲਗਾਈ ਜਾਂਦੀ ਹੈ। ਆਓ ਜਾਣਦੇ ਹਾਂ ਇਸ ਦੇ ਪਿੱਛੇ ਕੀ ਰਾਜ ਹੈ। ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਦੇਸ਼ਾਂ ਵਿਦੇਸ਼ਾਂ ਤੱਕ ਬੈਠੇ ਵੀਰਾਂ ਨੂੰ ਇਸ ਛਬੀਲ ਦਾ ਇਤਿਹਾਸ ਪਤਾ ਲੱਗ ਚਲੇ ਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੋਵੇ ਤੇ ਸਿੱਖ ਸਮਾਜ ਮਿੱਠੇ ਜਲ ਦੀ ਛਬੀਲ ਲਾਵੇ। ਕਿਉਂ ਲਾਉਂਦਾ ਹੈ? ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ, ਉਸੇ ਸ਼ਾਮ ਨੂੰ ਜੇਲ੍ਹ ਦੇ ਵਿੱਚ ਮਹਾਰਾਜ ਨੂੰ ਕੈਦ ਕੀਤਾ ਗਿਆ ਔਰ ਸਖਤ ਪਹਿਰਾ ਲਾ ਦਿੱਤਾ ਗਿਆ ਕਿ ਗੁਰੂ ਸਾਹਿਬ ਨੂੰ ਕੋਈ ਵੀ ਨਾ ਮਿਲ ਸਕੇ। ਗੁਰੂ ਸਾਹਿਬ ਨੂੰ ਮਿਲਣ ਦੇ ਵਾਸਤੇ ਚੰਦੂ ਦੀ ਘਰ ਦੀ, ਚੰਦੂ ਦਾ ਬੇਟਾ ਤੇ ਚੰਦੂ ਦੀ ਨੂੰਹ ਆਉਂਦੇ ਨੇ। ਉਹਨਾਂ ਨੂੰ ਸਿਪਾਹੀ ਰੋਕਦੇ ਨੇ। ਚੰਦੂ ਦੀ ਨੂੰਹ ਔਰ ਚੰਦੂ ਦੀ ਘਰਵਾਲੀ ਨੇ ਆਪਦੇ ਸਾਰੇ ਗਹਿਣੇ ਉਤਾਰ ਕਰਕੇ ਸਿਪਾਹੀਆਂ ਨੂੰ ਦਿੱਤੇ। ਫਿਰ ਸਿਪਾਹੀਆਂ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ। ਗੁਰੂ ਸਾਹਿਬ ਦੇ ਕੋਲ ਜਾ ਕਰਕੇ ਚੰਦੂ ਦੀ ਘਰ ਦੀ ਗੁਰੂ ਸਾਹਿਬ ਦੀ ਇਹ ਹਾਲਤ ਵੇਖ ਕਰਕੇ ਵੈਰਾਗ ਦੇ ਵਿੱਚ ਆ ਗਈ, ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਆ ਗਿਆ। ਚੰਦੂ ਦੀ ਘਰ ਦੀ ਠੰਡੇ ਪਾਣੀ ਦੀ ਸ਼ਰਬਤ ਬਣਾ ਕਰਕੇ ਲੈ ਕਰਕੇ ਆਈ ਸੀ। ਉਹਨੇ ਸ਼ਰਬਤ ਦਾ ਗਲਾਸ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੱਗੇ ਕੀਤਾ ਔਰ ਕਹਿਣ ਲੱਗੀ, ਮਹਾਰਾਜ, ਇਹ ਸ਼ਰਬਤ ਛਕੋ। ਮਹਾਰਾਜ ਨੇ ਕਿਹਾ ਕਿ ਨਹੀਂ, ਹੁਣ ਅਸੀਂ ਇਹ ਸ਼ਰਬਤ ਨਹੀਂ ਛਕ ਸਕਦੇ, ਕਿਉਂਕਿ ਅਸੀਂ ਪ੍ਰਣ ਕਰ ਚੁੱਕੇ ਹਾਂ, ਚੰਦੂ ਦੇ ਘਰ ਦਾ ਪਾਣੀ ਵੀ ਨਹੀਂ ਪੀਵਾਂਗੇ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਸ ਠੰਡੇ ਮਿੱਠੇ ਪਾਣੀ ਨੂੰ ਸਾਡੀਆਂ ਸਿੱਖ ਸੰਗਤਾਂ ਤੁਹਾਡੇ ਨਾਂ ਤੋਂ, ਛਬੀਲ ਦੇ ਨਾਂ ਤੋਂ ਛਕਣਗੀਆਂ। ਇਸ ਕਰਕੇ ਅੱਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ ਉਹਨਾਂ ਦੀ ਸ਼ਹੀਦੀ ਦੇ ਉੱਪਰ ਸਿੱਖ ਸਮਾਜ ਦੇਸ਼ਾਂ ਵਿਦੇਸ਼ਾਂ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਛਬੀਲ ਲਾਉਂਦਾ ਹੈ। ਫਿਰ ਗੁਰੂ ਕੇ ਪਿਆਰਿਓ, ਚੰਦੂ ਦੀ ਜਿਹੜੀ ਘਰਵਾਲੀ ਸੀ, ਉਹਨੇ ਮਹਾਰਾਜ ਨੂੰ ਬੇਨਤੀ ਕੀਤੀ, ਕੱਲ ਨੂੰ ਤੁਸੀਂ ਸਰੀਰ ਰੂਪੀ ਚੋਲਾ ਛੱਡ ਜਾਣਾ ਹੈ, ਕਿਰਪਾ ਕਰਿਓ ਜਦੋਂ ਤੁਸੀਂ ਇਸ ਚੋਲੇ ਨੂੰ ਛੱਡਣਾ ਹੈ, ਜੋਤੀ ਜੋਤ ਸਮਾਉਣਾ ਹੈ, ਤੇ ਮੈਂ ਵੀ ਤੁਹਾਡੇ ਨਾਲ ਇਹ ਚੋਲਾ ਛੱਡ ਜਾਵਾਂ, ਕਿਉਂਕਿ ਮੈਂ ਇਹ ਤਾਨੇ ਨਹੀਂ ਸੁਣ ਸਕਦੀ। ਉਸ ਪਾਪੀ ਚੰਦੂ ਦੀ ਨੂੰਹ ਜਾ ਰਹੀ ਹੈ, ਪਾਪੀ ਚੰਦੂ ਦੀ ਘਰਵਾਲੀ ਜਾ ਰਹੀ ਹੈ, ਇਹ ਸਮਾਜ ਦੇ ਅਸੀਂ ਤਾਨੇ ਨਹੀਂ ਸੁਣ ਸਕਦੇ। ਸੋ ਗੁਰੂ ਕੇ ਪਿਆਰਿਓ, ਇਹ ਸੀ ਛਬੀਲ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।